ਹਾਂਜੀ ਦੋਸਤੋ, ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਹਾਣੀ ਸ਼ੇਅਰ ਕਰਨੀ ਆ। ਚੰਗੀ ਲੱਗੇ ਤੇ ਜਰੂਰ ਸ਼ੇਅਰ ਕਰਿਓ ਆਪਣੇ ਸਾਰੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਦੇ ਨਾਲ। ਇੱਕ ਨਾ ਜਹਾਜ਼ ਚੱਲਿਆ, ਮਤਲਬ ਜਿਹੜਾ ਸਮੁੰਦਰੀ ਬੇੜਾ ਸੀਗਾ, ਤੇ ਉਹਦੇ ਵਿੱਚ ਜਿੰਨੇ ਸਫ਼ਰ ਕਰ ਰਹੇ ਸੀ ਲੋਕ, ਉਹਦੇ ਵਿੱਚ ਬੈਠੇ, ਤੇ ਉਹ ਜਹਾਜ਼ ਚੱਲਿਆ ਤੇ ਆਪਣੇ ਸਫ਼ਰ ਵੱਲ ਨੂੰ ਵਧ ਰਿਹਾ ਸੀਗਾ, ਆਪਣੀ ਮੰਜ਼ਿਲ ਵੱਲ ਨੂੰ ਵਧ ਰਿਹਾ ਸੀ। ਤੇ ਬੜੀ ਤੇਜ਼ੀ ਦੇ ਨਾਲ ਸਾਰੇ ਲੋਕਾਂ ਨੂੰ ਬੜੀ ਉਮੀਦ ਸੀ, ਕਿਉਂਕਿ ਸਮੁੰਦਰ ਦੇ ਵਿੱਚ ਕੋਈ ਹਲਚਲ ਨਹੀਂ ਸੀ, ਸਮੁੰਦਰ ਐਨ ਸ਼ਾਂਤ ਸੀ ਤੇ ਬੇੜਾ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਸੀਗਾ। ਤੇ ਜਿਉਂ-ਜਿਉਂ ਬੇੜਾ ਆਪਣੇ ਮੰਜ਼ਿਲ ਦੇ ਲਾਗੇ ਚੱਲਿਆ ਤੇ ਸਾਰਿਆਂ ਨੂੰ ਬੜੀ ਮਤਲਬ ਉਮੀਦ ਸੀ, ਬੜਾ ਲੋਕਾਂ ਨੂੰ ਚਾਅ ਸੀ ਕਿ ਜਾ ਕੇ ਅਸੀਂ ਇਹ ਜਲਦੀ ਸਾਡਾ ਇਹ ਬੇੜਾ ਜਿਹੜਾ ਪਹੁੰਚ ਜਾਣਾ ਵਾ ਲਾਗੇ ਸਮੁੰਦਰ ਦੇ, ਤੇ ਅਸੀਂ ਮਤਲਬ ਜਿਹੜਾ ਉੱਥੇ ਆਪਣੀ ਮੰਜ਼ਿਲ ਦੇ ਲਾਗੇ ਪਹੁੰਚ ਕੇ, ਆਪਣੇ ਅਸੀਂ ਟਿਕਾਣੇ ਪਹੁੰਚ ਕੇ ਤੇ ਖੁਸ਼ੀਆਂ ਮਨਾਵਾਂਗੇ, ਚਾਅ ਮਨਾਵਾਂਗੇ। ਪਰ ਬਦਕਿਸਮਤੀ ਨਾਲ ਜਿਵੇਂ ਕਿ ਉਸ ਬੇੜੇ ਦੇ ਵਿੱਚ ਸਾਰੇ ਲੋਕ ਸਵਾਰ ਸੀ ਤੇ ਕੁਛ ਬੰਦੇ ਇਹੋ ਜਿਹੇ ਇੱਕ ਦੋ ਵਿੱਚ ਸਵਾਰ ਸੀਗੇ ਕਿ ਜਿਹੜੇ ਬਹੁਤ ਮਤਲਬ ਜਿਨ੍ਹਾਂ ਦੇ ਕਹਿ ਲਓ ਕਿ ਜਾਂ ਉਹ ਕੁਛ ਸ਼ਬਦਾਂ ਨੂੰ ਉਹ ਤੋਲ ਜਿਹੜੀ ਕਿ ਜਿੱਦਾਂ ਸਿਆਣਿਆਂ ਨੇ ਕਿਹਾ ਕਿ ਪਹਿਲਾਂ ਤੋਲੋ ਤੇ ਫੇਰ ਬੋਲੋ। ਉਹਦੇ ਵਿੱਚ ਬੈਠੇ ਹੋਏ ਬੰਦੇ ਜਿਹੜੇ ਉਹ ਸਭ ਧਰਮਾਂ ਦੇ ਬੰਦੇ ਸੀਗੇ ਤੇ ਉਹ ਧਰਮਾਂ ਦੇ ਲੋਕਾਂ ਦਾ, ਜਾਤਾਂ ਦੇ ਲੋਕਾਂ ਦਾ ਉਹ ਬੇੜੇ ਨੂੰ ਪਾਰ ਲਗਾਉਣ ਦੇ ਵਿੱਚ ਯੋਗਦਾਨ ਹੁੰਦਾ ਵਾ, ਕਿਉਂਕਿ ਉਹਦੇ ਵਿੱਚ ਜਾਤ ਪਾਤ ਨਹੀਂ ਪਰਖੀ ਜਾਂਦੀ। ਕਿਤੇ ਨਾ ਕਿਤੇ ਉਹ ਬੇੜੇ ਦੇ ਵਿੱਚ ਕੁਛ ਐਸੇ ਬੰਦੇ ਸੀ ਜਿਨ੍ਹਾਂ ਨੇ ਉਹਦੇ ਵਿੱਚ ਬੇੜੇ ਵਿੱਚ ਬੈਠੇ ਬੰਦਿਆਂ ਦੀਆਂ ਜਾਤਾਂ ਪਰਖੀਆਂ ਤੇ ਜਾਤਾਂ ਨੂੰ ਬੁਰਾ ਭਲਾ ਕਿਹਾ ਤੇ ਉਹ ਆਪਸ ਵਿੱਚ ਹੀ ਉਹਨਾਂ ਦੀ ਉੱਥੇ ਖਲਬਲੀ ਹੋ ਗਈ, ਉਹਨਾਂ ਦਾ ਆਪਸ ਵਿੱਚ ਹੀ ਝਗੜਾ ਹੋ ਗਿਆ ਬੇੜੇ ਦੇ ਵਿੱਚ। ਤੇ ਬੇੜਾ ਆਉਂਦਾ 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 ਜੀ, ਆਉਂਦਾ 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 ਉਹ 14 ਨਵੰਬਰ 2025 ਨੂੰ ਉਹ ਆਣ ਕੇ ਐਨ ਨੂੰ ਲਾਗੇ ਮੰਜ਼ਿਲ ਦੇ ਆਣ ਕੇ ਤੇ ਬੇੜਾ ਜਿਹੜਾ ਸਮੁੰਦਰ ਦੇ ਵਿੱਚ ਉਹ ਪਲਟੀਆਂ ਖਾ ਕੇ ਡੁੱਬ ਗਿਆ ਤੇ ਉਹ ਸਾਰੇ ਹੀ ਲੋਕ ਵਿਚਾਰੇ ਡੁੱਬ ਗਏ। ਤੇ ਹੁਣ ਉਹ ਵਿੱਚ ਤਾਰੀਆਂ ਲਗਾ ਰਹੇ ਆ ਜਾਂ ਵਿੱਚ ਉਹ ਹੁਣ ਦੇਖੋ ਮਹਾਰਾਜ ਕਿੱਦਾਂ ਕਰਦਾ। ਪਰ ਚਲੋ ਅਸੀਂ ਤਾਂ ਇਹੀ ਕਹਿੰਦੇ ਕਿ ਅਸੀਂ ਤਾਂ ਸਿਰਫ ਇੰਨੀ ਕੁ ਗੱਲ ਦੱਸੀ ਆ ਕਿ ਸਾਰੇ ਜੇ ਇੱਕ ਦੋ ਬੰਦਿਆਂ ਦੀ ਵਜ੍ਹਾ ਨਾਲ ਸਭ ਧਰਮਾਂ ਦਾ, ਸਭ ਜਾਤਾਂ ਦਾ ਸਤਿਕਾਰ ਹੋਣਾ ਚਾਹੀਦਾ ਜਿਹੜੇ ਬੇੜੇ ਦੇ ਵਿੱਚ ਬੈਠੇ ਹੋਈਏ। ਤੇ ਬੇੜੇ ਦੇ ਵਿੱਚ ਬੈਠੇ ਬੈਠੇ ਸਭ ਲੋਕਾਂ ਦਾ ਸਤਿਕਾਰ ਕਰੀਦਾ ਵਾ, ਸਭ ਦਾ ਮਾਣ ਕਰੀਦਾ, ਇੱਜ਼ਤ ਕਰੀਦੀ ਆ। ਤੇ ਜੇ ਤੁਹਾਡੇ ਦੋ ਬੰਦਿਆਂ ਦੀਆਂ ਇਹ ਗੱਲਾਂ ਦੇ ਨਾਲ ਪੂਰਾ ਬੇੜਾ ਡੁੱਬ ਗਿਆ ਤੇ ਕਿੰਨੇ ਬੰਦਿਆਂ ਦਾ ਮਤਲਬ ਆਸਾਂ ਉਮੀਦਾਂ ਹੋਣਗੀਆਂ ਜਿਨ੍ਹਾਂ ਤੇ ਤੁਹਾਡੀਆਂ ਤੇ ਪਾਣੀ ਫਿਰ ਗਿਆ। ਤੇ ਤੁਸੀਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਇਹ ਸ਼ਬਦ ਕਹੇ ਸੀ ਤੇ ਉਹਨਾਂ ਲੋਕਾਂ ਨੇ ਫਿਰ ਜਿਹੜਾ ਉਹ ਘੱਟੋ ਘੱਟ ਬੇੜਾ ਹੀ ਪਲਟਾ ਦਿੱਤਾ। ਤੇ ਫਿਰ ਯਾਦ ਰੱਖੋ, ਅੱਗੇ ਵਾਸਤੇ ਘੱਟੋ ਘੱਟ ਜੇ ਬੇੜੇ 'ਚ ਸਫ਼ਰ ਕਰਨਾ ਤੇ ਸਭ ਦਾ ਸਤਿਕਾਰ ਕਰੋ। ਜੈ ਭੀਮ।